ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਗੁਰਮੁਖ ਪਿਆਰੇ ਸਤਸੰਗੀ ਜਨੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰ ਰਹੇ ਨੇ ਕਿ ਮਨੁੱਖ ਜਿਹੜਾ ਹੈ, ਕੋਈ ਮਾੜਾ ਕੰਮ ਹੋਵੇ, ਵਿਕਾਰੀ ਕੰਮ ਹੋਵੇ, ਬੜੀ ਜਲਦੀ ਉੱਠ ਕੇ ਖੜਾ ਹੋ ਜਾਂਦਾ। ਕਿਤੇ ਵਿਆਹ ਸ਼ਾਦੀ, ਪਾਰਟੀ, ਫਿਲਮ ਵੇਖਣ ਜਾਣਾ ਹੋਵੇ, ਕਿਤੇ ਘੁੰਮਣ ਫਿਰਨ ਜਾਣਾ ਹੋਵੇ, ਰੈਸਟੋਰੈਂਟ ਜਾਣਾ ਹੋਵੇ, ਸਾਰੀ ਥਕਾਨ ਉਤਰ ਜਾਂਦੀ ਹੈ, ਨੀਂਦਰਾਂ ਉੱਡ ਜਾਂਦੀਆਂ ਹਨ, ਬੜੀ ਜਲਦੀ ਤਿਆਰ ਹੋ ਜਾਂਦਾ। ਪਰ ਜਦੋਂ ਨਾਮ ਜਪਣ ਦਾ ਵੇਲਾ ਹੋਵੇ, ਸਤਸੰਗਤ ਕਰਨੀ ਹੋਵੇ, ਜੇ ਕਿਸੇ ਨੂੰ ਆਖ ਦਈਏ ਤੇ ਮਨੁੱਖ ਦਾ ਮਨ ਵਿੱਚ ਆਲਸ ਆ ਜਾਂਦਾ। ਨਾਮ ਕੀ ਵੇਲਾ ਪੈ ਪੈ ਸੋਇਆ। ਅੰਮ੍ਰਿਤ ਵੇਲਾ ਹੋਵੇ ਤੇ ਅਸੀਂ ਉੱਠੀਏ ਨਾ, ਅੰਮ੍ਰਿਤ ਵੇਲੇ ਉੱਠ ਕੇ ਨਾਮ ਨਾ ਜਪੀਏ, ਇਹ ਬਹੁਤ ਹੀ ਮੰਦਭਾਗਾ ਹੈ। ਪਰ ਸਾਡੀ ਹਾਲਤ ਇੱਦਾਂ ਹੀ ਹੈ, ਆਪਾਂ ਮਾੜੇ ਕੰਮਾਂ ਵਿੱਚ ਪੂਰੀ ਰਾਤ ਭਾਵੇਂ ਜਾਗਦਿਆਂ ਗੁਜ਼ਾਰ ਦਈਏ, ਪਰ ਜੇ ਕਿਤੇ ਅੰਮ੍ਰਿਤ ਵੇਲੇ ਦੀ ਗੱਲ ਕਰ ਲਈਏ ਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ, ਬਾਣੀ ਪੜ੍ਹਨੀ ਹੈ, ਫਿਰ ਮਨ ਨਹੀਂ ਕਰਦਾ। ਫਿਰ ਉਸ ਸਮੇਂ ਨੀਂਦਰ ਆਉਣੀ ਸ਼ੁਰੂ ਹੋ ਜਾਂਦੀ ਹੈ, ਆਲਸ ਆ ਜਾਂਦਾ ਹੈ ਮਨ ਵਿੱਚ। ਰੱਬ ਦੇ ਨਾਮ ਤੇ ਬੜੀ ਜਲਦੀ ਸਾਡੇ ਜੀਵਨ ਵਿੱਚ ਆਲਸ ਆਉਂਦੇ ਹਨ। ਭਾਵੇਂ ਸੇਵਾ ਕਰਨੀ ਹੋਵੇ, ਭਾਵੇਂ ਹਾਜ਼ਰੀ ਭਰਨੀ ਹੋਵੇ, ਭਾਵੇਂ ਦਾਨ ਪੁੰਨ ਕਰਨਾ ਹੋਵੇ, ਧਰਮ ਦੇ ਨਾਂ ਤੇ ਬੜੀ ਜਲਦੀ ਮਨ ਵਿੱਚ ਆਲਸ ਆ ਜਾਂਦਾ ਹੈ। ਪਾਤਸ਼ਾਹ ਜੀ ਅਗਾਂਹ ਬਚਨ ਕਰਦੇ ਨੇ, ਭਾਈ ਅਵਸਰ ਆਪਣਾ ਬੁਝੈ ਨਾ ਇਆਣਾ। ਅਣਜਾਣ ਮਨੁੱਖ ਇਹ ਗੱਲ ਸਮਝਦਾ ਨਹੀਂ ਕਿ ਇਹ ਅਵਸਰ ਮਿਲਿਆ ਹੈ, ਇਹ ਜਿਹੜਾ ਜੀਵਨ ਮਿਲਿਆ ਹੈ ਇੱਕ ਅਵਸਰ ਹੈ, ਇਹਨੂੰ ਆਪਾਂ ਹੋਰ ਕੰਮਾਂ ਵਿੱਚ ਗਵਾ ਰਹੇ ਹਾਂ। ਇਹ ਮਿਲਿਆ ਪ੍ਰਭੂ ਦੀ ਬੰਦਗੀ ਕਰਨ ਵਾਸਤੇ, ਪਰ ਕਰਦੇ ਕੀ ਪਏ ਹਾਂ? ਮਾਇਆ ਮੋਹ ਰੰਗ ਲਪਟਾਨਾ। ਦੁਨਿਆਵੀ ਪਦਾਰਥਾਂ ਦਾ ਮੋਹ ਆਪਣੇ ਜੀਵਨ ਦੇ ਉੱਤੇ ਚੜਾਇਆ ਹੋਇਆ, ਧਨ ਹੋਵੇ ਭਾਵੇਂ ਪਦਾਰਥ ਹੋਣ, ਉਹਨਾਂ ਦੇ ਵਿੱਚ ਹੀ ਰਚੇ ਬਚੇ ਹਾਂ। ਸਾਨੂੰ ਨਾਮ ਸਿਮਰਨ ਵਾਸਤੇ ਸਮਾਂ ਹੀ ਨਹੀਂ ਮਿਲਦਾ। ਦਿਨ ਵਿੱਚ ਚੌਵੀ ਘੰਟੇ ਹੁੰਦੇ ਹਨ, ਬੰਦਾ ਰੱਜ ਕੇ ਸੌਂ ਵੀ ਸਕਦਾ, ਖਾ ਪੀ ਵੀ ਸਕਦਾ, ਸਭ ਕੁਝ ਕਰ ਸਕਦਾ, ਤੇ ਪਰ ਕੁਝ ਨਾ ਕੁਝ ਸਮਾਂ ਜ਼ਰੂਰ ਕੱਢ ਸਕਦਾ ਹੈ ਭਗਤੀ ਵਾਸਤੇ, ਪਰ ਫਿਰ ਵੀ ਆਪਾਂ ਕੋ ਸਮਾਂ ਹੀ ਨਹੀਂ ਹੁੰਦਾ। ਜੇ ਗੁਰਦੁਆਰਾ ਸਾਹਿਬ ਵੀ ਆਉਣਾ ਹੋਵੇ ਤੇ ਕੋਸ਼ਿਸ਼ ਕਰਦੇ ਹਾਂ ਕਿ ਬਾਹਰੋਂ ਹੀ ਮੱਥਾ ਟੇਕ ਲਈਏ, ਜੇ ਅੰਦਰ ਵੀ ਆ ਜਾਈਏ ਤੇ ਬੜੀ ਜਲਦੀ ਹੁੰਦੀ ਹੈ ਘਰ ਜਾਣ ਨੂੰ ਕਿ ਕਦੋਂ ਭਾਈ ਸਾਹਿਬ ਜਲਦੀ ਜਲਦੀ ਸਮਾਪਤੀ ਕਰਨ ਤੇ ਪ੍ਰਸ਼ਾਦ ਲੈ ਕੇ ਘਰ ਜਾਈਏ। ਇਹ ਕਦੇ ਖਿਆਲ ਨਹੀਂ ਹੁੰਦਾ ਕਿ ਜਿੰਨਾ ਸਮਾਂ ਜ਼ਿਆਦਾ ਹੋ ਜੇ ਉਨਾ ਹੀ ਭਲਾ, ਕਿਉਂਕਿ ਇਹੀ ਘੜੀਆਂ ਲੇਖੇ ਵਿੱਚ ਲੱਗ ਰਹੀਆਂ ਨੇ।
ਵਾਹਿਗੁਰੂ।
ਘਰ ਬੈਠੇ ਰਹੋ, ਦੁਨੀਆ ਵਿੱਚ ਘੁੰਮਦੇ ਰਹੋ, ਕਿਸੇ ਕਾਰਜ ਨਹੀਂ, ਇਹ ਤਾਂ ਸਾਰੀ ਦੁਨੀਆ ਕਰਦੀ ਪਈ। ਪਾਤਸ਼ਾਹ ਜੀ ਅਗਾਂਹ ਬਚਨ ਕਰਦੇ ਨੇ, ਲੋਭ ਲਹਿਰ ਕੋ ਬਿਗਸ ਫੂਲ ਬੈਠਾ। ਸਾਨੂੰ ਧਨ ਮਿਲ ਜੇ, ਪੈਸੇ ਮਿਲ ਜਾਣ, ਪਦਾਰਥ ਮਿਲ ਜਾਣ, ਅਸੀਂ ਖੁਸ਼ ਹੁੰਦੇ ਹਾਂ। ਪਰ ਜਦੋਂ ਸਤਸੰਗੀ ਮਿਲਣ, ਉਹ ਆਪਾਂ ਵੇਖਣਾ ਵੀ ਨਹੀਂ ਚਾਹੁੰਦੇ, ਸਮਾਂ ਹੀ ਨਹੀਂ ਹੁੰਦਾ। ਸਾਧ ਜਨਾਂ ਕਾ ਦਰਸ਼ਨ ਦੀਠਾ, ਕਦੇ ਵੀ ਸਤਸੰਗੀਆਂ ਦਰਸ਼ਨ ਨਹੀਂ ਕਰਦੇ, ਸਤਸੰਗਤ ਵਿੱਚ ਹੀ ਨਹੀਂ ਆਉਂਦੇ। ਬਾਣੀ ਵਿੱਚ ਤਾਂ ਪਾਤਸ਼ਾਹ ਜੀ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਪ੍ਰਮਾਤਮਾ ਸੰਗਤ ਵਿੱਚ ਵਸਦਾ ਹੈ। ਤੇ ਜੇ ਸੰਗਤ ਦੇ ਦਰਸ਼ਨ ਕਰਾਂਗੇ ਤਾਂ ਹੀ ਰੱਬ ਦੇ ਦਰਸ਼ਨ ਹੋਣੇ ਹਨ। ਘਰ ਬੈਠਿਆਂ ਨਹੀਂ ਹੋਣੇ, ਨਾ ਗੱਲੀਂ ਬਾਤੀਂ ਹੋਣੇ ਹਨ, ਨਾ ਹੋਰ ਧੰਦਿਆਂ ਦੇ ਨਾਲ ਹੋਣੇ ਹਨ। ਤੇ ਪਾਤਸ਼ਾਹ ਜੀ ਅਗਾਂਹ ਬਚਨ ਕਰਦੇ ਨੇ, ਬਿਖੈ ਨਾਦ ਕਰਨ ਸੁਨ ਭੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਬਿਖੈ ਨਾਦ, ਜਿਹੜੇ ਦੁਨਿਆਵੀ ਗੀਤ ਨੇ, ਜਿਹੜੇ ਵਿਸ਼ੇ ਵਿਕਾਰਾਂ ਵਾਲੇ ਗੀਤ ਨੇ, ਫਿਲਮੀ ਗਾਣੇ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਜਦੋਂ ਸਾਡੇ ਕੰਨੀ ਪੈਂਦੇ ਨੇ ਸਾਨੂੰ ਬੜਾ ਰਸ ਆਉਂਦਾ ਹੈ। ਪਰ ਜਦੋਂ ਸਾਡੇ ਕੰਨਾਂ ਵਿੱਚ ਗੁਰਬਾਣੀ ਪੈਂਦੀ ਹੈ ਤੇ ਫਿਰ ਸੋਚਦੇ ਹਾਂ ਕਿ ਆਨੰਦ ਨਹੀਂ ਆ ਰਿਹਾ। ਇਹ ਕੇਵਲ ਗੁਰਬਾਣੀ ਸੁਣਨ ਦੀ ਜਾਂ ਗੀਤ ਸੁਣਨ ਦੀ ਗੱਲ ਨਹੀਂ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਜਿਹੜਾ ਪੈਸਾ ਹੈ, ਧਨ ਹੈ, ਫਿਲਮੀ ਜਿਹੜੇ ਅਦਾਕਾਰ ਹੁੰਦੇ ਨੇ, ਐਕਟਰ ਹੁੰਦੇ ਨੇ ਜਾਂ ਸਿੰਗਰ ਹੁੰਦੇ ਨੇ, ਉਹਨਾਂ ਦੇ ਉੱਤੇ ਲੱਖਾਂ ਰੁਪਈਆ ਸੁੱਟ ਸੁੱਟ ਕੇ ਵਾਰ ਕੇ ਬੋਰੀਆਂ ਦੇ ਬੋਰੀ ਉਹਨਾਂ ਨੂੰ ਨਾਪ ਤੋਲ ਦਿੰਦੇ ਆ। ਪਰ ਜਦੋਂ ਹਰਜਸ ਕੀਰਤਨ ਹੋ ਰਿਹਾ ਹੋਵੇ ਉਸ ਸਮੇਂ ਅਸੀਂ ਧਨ ਪਦਾਰਥ ਜਿਹੜਾ ਹੈ ਉਹ ਕਦੇ ਵੀ ਕੱਢਣ ਦਾ ਯਤਨ ਹੀ ਨਹੀਂ ਕਰਦੇ ਕਿ ਚਾਰ ਪੈਸੇ ਕਿਤੇ ਵੱਧ ਸਾਡੇ ਪਰਸ ਵਿੱਚੋਂ ਨਾ ਨਿਕਲ ਜਾਣ। ਜੇ ਗੁਰੂ ਘਰ ਦਾ ਦਸਵੰਧ ਦੇਣਾ ਹੋਵੇ, ਮੱਥਾ ਟੇਕਣਾ ਹੋਵੇ, ਸਭ ਤੋਂ ਛੋਟਾ ਨੋਟ ਲੱਭਦੇ ਹਾਂ। ਪਰ ਜੇ ਕਿਸੇ ਕੋਈ ਸਿੰਗਰ ਜਾਂ ਕਿਸੇ ਪਾਰਟੀ ਵਿੱਚ ਹੋਈਏ ਤੇ ਵੱਡੇ ਤੋਂ ਵੱਡਾ ਨੋਟ ਲੱਭਦੇ ਆ ਕਿ ਉੱਥੇ ਸਾਡੀ ਸ਼ਾਨ ਨਾ ਘਟ ਜੇ। ਪਰ ਜਿਹੜਾ ਸਭ ਕੁਝ ਦੇਣ ਵਾਲਾ ਵਾਹਿਗੁਰੂ ਹੈ, ਗੁਰੂ ਹੈ, ਉਹਦੇ ਦਰ 'ਤੇ ਆ ਕੇ ਆਪਾਂ ਧਨ ਦੇ ਨਾਲ, ਆਪਣੇ ਆਪ ਦੇ ਨਾਲ ਜਿਹੜਾ ਹੈ ਕਪਟ ਕਰਦੇ ਹਾਂ। ਇਹੀ ਗੱਲ ਪਾਤਸ਼ਾਹ ਜੀ ਕਹਿ ਰਹੇ ਨੇ, ਬਿਖੈ ਨਾਦ ਕਰਨ ਸੁਣ ਪੀਨਾ। ਸਾਡੇ ਕੰਨ ਜਿਹੜੇ ਨੇ ਦੁਨਿਆਵੀ ਫਿਲਮੀ ਗਾਣੇ ਸੁਣ ਕੇ ਬੜੇ ਖੁਸ਼ ਹੁੰਦੇ ਨੇ, ਪਰ ਹਰ ਜਸ ਸੁਨਤ ਆਲਸ ਮਨ ਕੀਨਾ, ਪਰ ਜਦੋਂ ਹਰੀ ਦਾ ਜਸ ਕੰਨਾਂ ਵਿੱਚ ਪੈ ਰਿਹਾ ਹੋਵੇ ਉਦੋਂ ਸ਼ੁਕਰਾਨਾ ਨਹੀਂ ਕਰਦੇ, ਉਦੋਂ ਨਹੀਂ ਸੋਚਦੇ ਕਿ ਵਾਹਿਗੁਰੂ ਤੇਰਾ ਅਸੀਂ ਦੇਣ ਕਿਵੇਂ ਦੇ ਸਕਦੇ ਹਾਂ, ਤੇਰੀ ਤਾਂ ਭੇਟਾ ਕੋਈ ਦੇ ਨਹੀਂ ਸਕਦਾ। ਕਦੇ ਵੇਖੋ, ਕਦੇ ਵੀ ਕੀਰਤਨ ਹੋਵੇ, ਕਥਾ ਹੋਵੇ, ਗੁਰੂ ਘਰ ਦੀ ਭੇਟਾ ਹੋਵੇ, ਕਦੇ ਵੀ ਇਸ ਦਾ ਜਿਹੜਾ ਕੋਈ ਫਿਕਸ ਅਮਾਊਂਟ ਨਹੀਂ ਹੁੰਦਾ, ਕਿਉਂਕਿ ਇਸ ਦੀ ਕੋਈ ਭੇਟਾ ਜਿਹੜੀ ਹੈ ਕੋਈ ਅੰਦਾਜ਼ਾ ਲਾ ਹੀ ਨਹੀਂ ਸਕਦਾ ਇਸ ਦੀ ਕੀਮਤ ਦਾ। ਤੇ ਇਸ ਦਾ ਮਤਲਬ ਇਹ ਵੀ ਨਹੀਂ ਕਿ ਜੇ ਕੋਈ ਮੰਗ ਨਹੀਂ ਰਿਹਾ ਤੇ ਅਸੀਂ ਦੇਣਾ ਹੀ ਨਹੀਂ। ਜਿਹੜੇ ਸਿੰਗਰ ਹੁੰਦੇ ਨੇ, ਐਕਟਰ ਹੁੰਦੇ ਨੇ, ਮੰਗ ਕੇ ਲੈਂਦੇ ਨੇ ਕਿ ਸਾਨੂੰ ਜੀ ਇੰਨੇ ਲੱਖ ਚਾਹੀਦੇ ਨੇ, ਇੰਨੇ ਕਰੋੜ ਚਾਹੀਦੇ ਨੇ, ਤਾਂ ਹੀ ਅਸੀਂ ਆਉਣਾ। ਪਰ ਜੇ ਸਤਿਗੁਰੂ ਮੰਗਦੇ ਨਹੀਂ ਤੇ ਇਹਦਾ ਭਾਵ ਇਹ ਨਹੀਂ ਕਿ ਅਸੀਂ ਦਸਵੰਧ ਕੱਢੀਏ ਹੀ ਨਾ। ਇਹ ਪਾਤਸ਼ਾਹ ਦੀ ਬਾਣੀ ਵਿੱਚ ਫਰਮਾਨ ਹੈ ਕਿ ਸਾਡਾ ਆਲਸ ਕਰਦਾ ਹੈ ਮਨ, ਕੋਈ ਧਰਮ ਦਾ ਕਾਰਜ ਹੋਵੇ ਉਹਦਾ ਬੜਾ ਮਨ ਆਲਸੀ ਹੁੰਦਾ। ਦੁਨਿਆਵੀ ਕੰਮ ਹੋਵੇ ਅੱਗੇ ਵੱਧ ਚੜ੍ਹ ਕੇ ਕਰਦੇ ਹਾਂ, ਕਿਉਂਕਿ ਉੱਥੇ ਸਾਡੀ ਇੱਜ਼ਤ ਹੋਣੀ ਹੁੰਦੀ, ਲੋਕਾਂ ਨੇ ਵਾਹ ਵਾਹੀ ਕਰਨੀ ਹੈ। ਜੇ ਗੁਰੂ ਘਰ ਦੇਵਾਂਗੇ, ਦਸਵੰਧ ਦੇਵਾਂਗੇ, ਇੱਥੇ ਕੋਈ ਨਾਮ ਨਹੀਂ ਹੋਣਾ, ਕਿਸੇ ਨੇ ਸਾਡੀ ਵਾਹ ਵਾਹੀ ਨਹੀਂ ਕਰਨੀ। ਸੋ ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰ ਰਹੇ ਨੇ, ਭਾਈ ਇਹ ਗੱਲਾਂ ਬੜੀਆਂ ਬਰੀਕ ਨੇ, ਇਹੀ ਜੀਵਨ ਵਿੱਚ ਕੰਮ ਆਉਣ ਵਾਲੀਆਂ ਹਨ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਛੋੜ ਰਹੇ ਝੂਠੇ ਸਭ ਧੰਦੇ। ਕਹਿੰਦੇ ਤੂੰ ਆਪਣੇ ਜੀਵਨ ਵੱਲ ਵੇਖਦਾ ਨਹੀਂ, ਇੱਕ ਦਿਨ ਸਾਰਾ ਕੁਝ ਇੱਥੇ ਹੀ ਛੱਡ ਕੇ ਜਾਣਾ ਸਾਰਿਆਂ ਨੇ। ਭਾਵੇਂ ਜਿੰਨਾ ਮਰਜ਼ੀ ਜੋੜ ਲਈਏ, ਧਨ ਜੋੜ ਲਈਏ, ਪਦਾਰਥ ਜੋੜ ਲਈਏ, ਛੋੜ ਜਾਏ ਝੂਠੇ ਸਭ ਧੰਦੇ। ਸਾਰੇ ਧੰਦੇ, ਸਾਰੇ ਜਿੰਨੇ ਕੰਮ ਕਾਜ ਨੇ ਇੱਥੇ ਹੀ ਰਹਿ ਜਾਣੇ, ਇੱਕ ਵੀ ਤਿਨਕਾ ਮਾਤਰ ਵੀ ਜਿਹੜਾ ਹੈ ਨਾਲ ਨਹੀਂ ਜਾਣਾ। ਤੇ ਅਖੀਰਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਸਮਝਾਉਂਦੇ ਨੇ, ਤੋ ਕਿਛ ਪਾਈਐ ਜੋ ਹੋਈਐ ਰੀਣਾ। ਜੇ ਗੁਰੂ ਦੀ ਸੰਗਤ ਦੀ ਚਰਨ ਧੂੜ ਬਣ ਕੇ ਰਹੀਏ, ਜਦੋਂ ਗੁਰੂ ਦੇ ਦਰ ਤੇ ਆਈਏ ਬਹੁਤ ਹੀ ਨੀਵੇਂ ਬਣ ਕੇ ਆਈਏ, ਐਵੇਂ ਆਈਏ ਕਿ ਸਾਨੂੰ ਇੱਥੇ ਵੇਖ ਕੇ ਕੋਈ ਪਛਾਣੇ ਵੀ ਨਾ ਕਿ ਮੈਂ ਤੇਰੇ ਦਰ ਤੇ ਆਇਆ, ਕਿ ਮੈਂ ਬਹੁਤ ਹੀ ਨਿਮਾਣਾ ਹਾਂ। ਕਦੇ ਵੀ ਇੱਥੇ ਸਿਰ ਚੱਕ ਕੇ ਨਾ ਆਈਏ ਗੁਰੂ ਦਰ ਤੇ, ਹਮੇਸ਼ਾ ਸਿਰ ਨੀਵਾਂ ਕਰਕੇ ਸੀਸ ਝੁਕਾ ਕੇ ਗੁਰੂ ਦਰ ਤੇ ਆਈਏ। ਤੇ ਜਦੋਂ ਵੀ ਜਿਹੜਾ ਵੀ ਪ੍ਰਾਣੀ ਗੁਰੂ ਦੇ ਦਰ ਤੇ ਆਪਣਾ ਸੀਸ ਝੁਕਾਉਂਦਾ ਹੈ ਤੇ ਪਾਤਸ਼ਾਹ ਜੀ ਕਹਿੰਦੇ ਤੋ ਕਿਛ ਪਾਈਏ, ਤਾਂ ਹੀ ਪ੍ਰਾਪਤ ਹੁੰਦਾ ਹੈ ਉਹਨਾਂ ਨੂੰ ਪਰਮੇਸ਼ਰ ਦਾ ਨਾਮ, ਗੁਰੂ ਦੀ ਵਡਿਆਈ। ਤੇ ਜਿਸੈ ਬੁਝਾਏ ਤਿਸ ਨਾਮ ਲੈਣਾ, ਫਿਰ ਉਹਨਾਂ ਨੂੰ ਹੀ ਪਰਮੇਸ਼ਰ ਜਿਹੜਾ ਹੈ ਨਾਮ ਦਿੰਦਾ ਹੈ, ਬਖਸ਼ਿਸ਼ਾਂ ਦਿੰਦਾ ਹੈ, ਖੁਸ਼ੀਆਂ ਦਿੰਦਾ, ਉਹਨਾਂ ਦਾ ਜੀਵਨ ਸਫਲ ਤੇ ਸੋਹਣਾ ਬਣਦਾ ਹੈ। ਸੋ ਆਓ ਪਾਵਨ ਬਚਨਾਂ ਨੂੰ ਕਮਾਈਏ ਤੇ ਸਤਿਗੁਰਾਂ ਦੇ ਦੱਸੇ ਹੋਏ ਉਪਦੇਸ਼ਾਂ ਚੱਲ ਕੇ ਜੀਵਨ ਨੂੰ ਸਫਲ ਤੇ ਸੋਹਣਾ ਬਣਾਈਏ।